ਅਮੀਤ ਸਰ ਖੜੇ ਨੇ ਅੱਗੇ।
ਓਕੇ ਓਕੇ ਹਾਂਜੀ ਸਰ, ਬਰਨਾਲਾ ਦੀ ਇੱਕ ਬੱਚੀ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬਾਰ੍ਹਵੀਂ ਕਲਾਸ ਦੇ ਵਿੱਚੋਂ ਪਹਿਲਾ ਨੰਬਰ ਪੰਜਾਬ ਚੋਂ ਅ, ਪ੍ਰਾਪਤ ਕੀਤਾ ਹੈ। ਕੀ ਕਹਿਣਾ ਚਾਹੋਗੇ?
ਅ, ਦੇਖੋ ਜੀ, ਸਾਡੇ ਅ, ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਸਾਰੇ ਪੰਜਾਬ ਵਾਸੀਆਂ ਲਈ ਵੈਸੇ ਤਾਂ, ਪਰ ਖਾਸ ਤੌਰ ਤੇ ਬਰਨਾਲੇ ਵਾਲਿਆਂ ਲਈ ਕਿ ਸਾਡੀ ਬਰਨਾਲੇ ਦੀ ਬੱਚੀ ਅ, ਹਰਸੀਰਤ ਕੌਰ ਦਾ ਪੂਰੇ ਪੰਜਾਬ ਵਿੱਚੋਂ ਪਹਿਲਾ ਨੰਬਰ ਆਇਆ। ਮੈਂ ਕਹਿੰਦਾ ਵੀ ਜਦੋਂ ਤੋਂ ਪਤਾ ਲੱਗਿਆ ਉਦੋਂ ਤੋਂ ਅਸੀਂ ਚਲੋ ਟੀਵੀ ਤੇ ਵੀ ਦੇਖਿਆ ਤੇ ਜਦੋਂ ਉੱਥੇ ਬ੍ਰੇਕਿੰਗ ਨਿਊਜ਼ ਆ ਰਿਹਾ ਕਿ ਬਰਨਾਲਾ ਦੀ ਹਰਸੀਰਤ ਦਾ ਪੰਜਾਬ ਚੋਂ ਪਹਿਲਾ ਨੰਬਰ, ਪੰਜ ਸੌ ਚੋਂ ਪੰਜ ਸੌ ਨੰਬਰ। ਚਲੋ ਇਹਨਾਂ ਦੇ ਪੇਰੈਂਟਸ ਨੂੰ ਤਾਂ, ਅ, ਸਿਮਰ ਸਾਡਾ ਭਰਾ ਹੈ ਵੱਡਾ, ਇਹਨਾਂ ਨੂੰ ਤਾਂ ਖੁਸ਼ੀ ਹੋਣੀ ਹੋਣੀ ਹੈ, ਇਹਨਾਂ ਦੇ ਸਕੂਲ ਦੇ ਸਾਰੀ ਮੈਨੇਜਮੈਂਟ ਖੜੀ ਹੈ, ਟੀਚਰ ਖੜੇ, ਇਹਨਾਂ ਨੂੰ ਤਾਂ ਖੁਸ਼ੀ ਹੋਣੀ ਹੋਣੀ ਹੈ। ਹਰੇਕ ਬਰਨਾਲਾ ਵਾਸੀ ਨੂੰ, ਮੈਂ ਭਾਵੇਂ ਚਲੋ ਅ, ਸੰਗਰੂਰ ਦਾ ਐਮਪੀ ਹਾਂ, ਬਰਨਾਲੇ ਦਾ ਰਹਿਣ ਵਾਲਾ ਵਸਿੰਦਾ, ਪਰ ਮੈਨੂੰ ਐਮਪੀ ਹੋਣ ਨਾਲੋਂ ਵੀ ਪਹਿਲਾਂ ਬਰਨਾਲੇ ਦਾ ਵਸਿੰਦਾ ਹੋਣ ਦੇ ਨਾਤੇ ਜਿੰਨੇ ਤੁਸੀਂ ਸਾਰੇ ਪੱਤਰਕਾਰ ਭ- ਭਰਾ ਖੜੇ ਹੋ, ਸਾਰੇ ਬਰਨਾਲਾ ਵਾਸੀਆਂ ਨੂੰ ਖੁਸ਼ੀ ਹੈ ਕਿ ਸਾਡੇ ਬਰਨਾਲੇ ਦੀ ਧੀ ਨੇ ਪੂਰੇ ਪੰਜਾਬ 'ਚੋਂ ਜਿਹੜੀ ਬਾਜੀ ਹੈ ਉਹ ਮਾਰੀ ਹੈ। ਸੋ ਮੈਂ ਸਾਡੀ ਬੱਚੀ ਨੂੰ ਬਹੁਤ ਵਧਾਈ, ਇਹਨਾਂ ਦੇ ਪਰਿਵਾਰ ਨੂੰ, ਸਾਰਾ ਅ, ਸਰਵਹਿਤਕਾਰੀ ਸਕੂਲ ਦੇ ਸਾਰੇ ਟੀਚਰ ਸਾਹਿਬਾਨ ਬਹੁਤ ਮਿਹਨਤੀ ਹੈ। ਮੈਂ ਬਹੁਤ ਵਧਾਈ ਦਿੰਦਾ ਸਾਰੀ ਮੈਨੇਜਮੈਂਟ ਨੂੰ, ਕਿਉਂਕਿ ਇਸ ਸਕੂਲ ਦਾ ਅ, ਨਿਖਿਲ ਵੀ ਬੱਚਾ ਉਹਦੇ ਵੀ ਅ, ਪੰਜਾਬ ਚੋਂ ਮੈਰਿਟ ਤੇ ਆਇਆ ਦਸਵੇਂ ਨੰਬਰ ਤੇ। ਸੋ ਬਹੁਤ ਜੇ ਅ, ਕਹਿ ਲਓ ਵੀ ਇੱਕ ਦੀ ਤਰ੍ਹਾਂ ਸਮਾਜ ਸੇਵਾ ਤਰ੍ਹਾਂ ਫ੍ਰੀ ਆਫ ਕਾਸਟ ਜਿਹੜਾ ਸਕੂਲ ਹੈ ਇਹ ਚੱਲ ਰਿਹਾ ਹੈ।
ਦਸਵੇਂ ਨੰਬਰ 'ਤੇ ਮੋਹਿਨੀ ਹੈ।
ਮੋਹਿਨੀ, ਹਾਂਜੀ। ਤੇ ਬਹੁਤ ਅ, ਵੱਡੀ ਜਿਹੜੀ ਇਸ ਸਕੂਲ ਦੀ ਜਿਹੜੀ ਪ੍ਰਾਪਤੀ ਹੈ। ਤੇ ਬਾਕੀ ਮੈਂ ਅ, ਹਰਸੀਰਤ ਨੂੰ ਦੁਬਾਰਾ ਵਧਾਈ ਦਿੰਦਾ।
Thank you sir.
ਤੇ ਅ, ਸਿਮਰ ਜੀ ਜਿਹੜੇ ਇਹਨਾਂ ਦੇ ਫਾਦਰ ਨੇ, ਇਹ ਅ, ਅ, ਪ- PunjabSchoolEducationBoard 'ਚ ਹੀ ਇਹ ਅ, ਜਿਹੜੇ ਡਿਸਟ੍ਰਿਕਟ ਮੈਨੇਜਰ ਸਪੋਰਟਸ ਹੈ, ਉਹ ਅ, ਬਰਨਾਲੇ ਦੇ ਨੇ, ਬੜੇ ਮਿਹਨਤੀ ਹੈ। ਤੇ ਮੈਂ ਇੱਕ ਹੋਰ ਗੱਲ ਜਿਹੜੀ ਪੰਜਾਬ ਵਾਸੀਆਂ ਨੂੰ ਦੱਸਣੀ ਚਾਹਣਾ ਕਿ ਆਪਾਂ ਕਈ ਵਾਰੀ ਕਹਿ ਦਿੰਦੇ ਆ ਕਿ ਜਿਹੜੇ ਪੰਜਾਬ ਚੋਂ ਫਸਟ ਆਉਂਦੇ ਆ ਉਹ ਵੀ ਕਿਤੇ ਅ, ਕਹਿ ਲਓ ਵੀ ਕਿਤਾਬੀ ਕੀੜੇ ਹੁੰਦੇ ਆ, ਵੀ ਜਿਹੜੇ ਬੱਚੇ ਇਕੱਲੇ ਪੜ੍ਹਾਈ ਦੇ ਵਿੱਚ ਲੱਗੇ ਰਹਿੰਦੇ ਆ। ਪਰ ਇਹ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਹਰਸੀਰਤ ਜੀ, ਇਹ ਜਿਹਨਾਂ ਜਿਨ੍ਹਾਂ ਦੇ ਫਾਦਰ ਨੇ, ਇਕੱਲੇ ਬ- ਦੂਸਰੇ ਬਰਨਾਲੇ ਜ਼ਿਲ੍ਹੇ ਦੇ ਬੱਚਿਆਂ ਨੂੰ ਨਹੀਂ ਖਿਡਾਉਂਦੇ, ਹਰਸੀਰਤ ਦਾ ਵੀ ਨੈਸ਼ਨਲ ਇਹ ਗੇਮ ਕਰਦੀ ਹੈ ਨੈਟਬਾਲ ਦੇ ਵਿੱਚੋਂ, ਨੈਸ਼ਨਲ ਚੋਂ ਵੀ ਮੈਡਲ ਹੈ ਤੇ ਸਟੇਟ ਚੋਂ ਗੋਲਡ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਇੱਕ ਪ੍ਰੇਰਨਾ ਸਰੋਤ ਹੈ ਸਾਡੇ ਪੰਜਾਬ ਦੇ ਬੱਚਿਆਂ ਦੇ ਲਈ ਕਿ ਇਸ ਤਰ੍ਹਾਂ ਜਿਹੜਾ ਇਹਨੂੰ ਹਰਸੀਰਤ ਨੂੰ ਫੋਲੋ ਕਰਨ ਤੇ ਖਾਸ ਤੌਰ ਤੇ ਬਰਨਾਲੇ ਦੇ ਬੱਚੇ। ਅੱਜ ਦੇਖੋ, ਜਿਵੇਂ ਸਾਨੂੰ ਸਾਰਿਆਂ ਨੂੰ ਇਹਦੇ ਤੇ ਮਾਣ ਮਹਿਸੂਸ ਹੋ ਰਿਹਾ ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਸਾਡੇ ਜ਼ਿਲ੍ਹੇ ਦੇ ਬੱਚੇ ਇਸੇ ਤਰ੍ਹਾਂ ਜਿਹੜੀ ਅ, ਪੰਜਾਬ ਦੇ ਵਿੱਚੋਂ ਅੱਵਲ ਪੋਜੀਸ਼ਨ ਆ ਜਿਹੜੀ ਲੈ ਕੇ ਆਉਣ ਤੇ ਜਿਨ੍ਹਾਂ ਨੂੰ ਅਸੀਂ ਇਸੇ ਤਰ੍ਹਾਂ ਜਿਹੜਾ ਆਨਰ ਆ ਉਹ ਕਰੀਏ। ਸੋ ਮੈਂ ਅ, ਹਰਸੀਰਤ ਦੇ ਭਵਿੱਖ ਦੇ ਲਈ ਮੈਂ ਸ਼ੁਭ ਕਾਮਨਾਵਾਂ ਦਿੰਦਾ ਕਿ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਇਸੇ ਤਰ੍ਹਾਂ ਇਹਨੂੰ ਆਨਰ ਕਰਨ ਦਾ ਅ, ਕਹਿ ਲਓ ਵੀ ਮੌਕਾ ਜਿਹੜਾ ਉਹ ਪ੍ਰਾਪਤ ਹੁੰਦਾ ਰਹੇ। ਜਿੱਥੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੇ, ਉੱਥੇ ਸਾਡੇ ਬਰਨਾਲੇ ਜ਼ਿਲ੍ਹੇ ਦਾ ਨਾਮ ਰੌਸ਼ਨ ਕਰੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਪੰਜ- ਤਿੰਨੇ ਪੋਜੀਸ਼ਨਾਂ ਤਿੰਨੇ ਪੋਜੀਸ਼ਨਾਂ ਲੜਕੀਆਂ ਆਈਆਂ, ਜਿਸ ਤਰ੍ਹਾਂ ਕਿ ਪ- ਆਲ ਇੰਡੀਆ ਦੀ ਗੱਲ ਕਰਦੇ ਹਾਂ, ਮਿਸ਼ਨ ਸਿੰਦੂਰ ਦੇ ਵਿੱਚ ਵੀ ਲੜਕੀਆਂ ਹੀ ਅੱਗੇ ਸੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ?
ਆ ਦੇਖੋ ਜੀ, ਸਾਡੇ ਅ, ਭਾਰਤ ਦੀਆਂ ਅ, ਕਹਿ ਲਓ ਵੀ ਜਿਹੜੀਆਂ ਲੜਕੀਆਂ ਨੇ ਉਹ ਹਰ ਫੀਲਡ ਦੇ ਵਿੱਚ ਜਿਹੜੀ ਬਾਜੀ ਨੇ ਉਹ ਮਾਰ ਰਹੀਆਂ ਨੇ। ਅੱਜ ਤੱਕ ਗੱਲ ਤਾਂ ਕੋਈ ਇਦਾਂ ਦੀ ਕੋਈ ਗੱਲ ਹੀ ਨਹੀਂ ਰਹੀ। ਤੁਸੀਂ ਕਿਸੇ ਵੀ ਟੌਪ ਪੋਜੀਸ਼ਨ ਪੂਰੀ ਦੁਨੀਆ ਦੇ ਵਿੱਚ ਹਨਾ, ਉਹ ਅ, ਸਰੀਨਾ ਆਪਣੇ ਅ, ਸੁਨੀਤਾ ਵਿਲੀਅਮਸ ਤੋਂ ਲੈ ਕੇ ਸਾਰੀ ਦੁਨੀਆ ਦੇ ਵਿੱਚ ਕਿਹੜਾ ਇਦਾਂ ਦਾ ਅ, ਮੈਦਾਨ ਆ, ਖੇਡ ਦੇ ਮੈਦਾਨ ਤੋਂ ਲੈ ਕੇ ਯੁੱਧ ਦੇ ਮੈਦਾਨ ਤੱਕ, ਜਿੱਥੇ ਜਿਹੜੀਆਂ ਸਾਡੀਆਂ ਭਾਰਤ ਦੀਆਂ ਜਾਂ ਪੰਜਾਬ ਦੀਆਂ ਕੁੜੀਆਂ ਮੱਲਾਂ ਨਹੀਂ ਮਾਰ ਰਹੀਆਂ। ਤੇ ਆਈ ਵਾਰੀ ਅ, ਕੁੱਲਾ ਇਸ ਵਾਰੀ ਨਹੀਂ, ਆਈ ਵਾਰੀ ਹੁਣ ਪਿਛਲੇ ਮੈਂ ਤਾਂ ਜਦੋਂ ਤੋਂ ਸੁਰਤ ਸੰਭਲੀ ਆ ਦੇਖਣ ਲੱਗੇ ਆਂਗੇ ਕਿ ਜਿਹੜੀਆਂ ਕੁੜੀਆਂ ਜਿਹੜੀਆਂ ਨੇ ਉਹ ਪੰਜਾਬ ਚੋਂ ਟੌਪ ਕਰਦੀਆਂ ਨੇ, ਖਾਸ ਤੌਰ ਤੇ ਪਹਿਲੀਆਂ ਦਸ ਪੋਜੀਸ਼ਨ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਨੇ ਉਹ ਕੁੜੀਆਂ ਹੁੰਦੀਆਂ ਨੇ, ਕਿਉਂਕਿ ਬੜੀਆਂ ਡੈਡੀਕੇਟਿਡ ਕੁੜੀਆਂ ਮਿਹਨਤ ਨੇ ਜਿਹੜੀਆਂ ਉਹ ਕਰਦੀਆਂ ਨੇ। ਮੈਂ ਤਾਂ ਮੁੰਡਿਆਂ ਨੂੰ ਵੀ ਕਹਿਣਾ ਵੀ ਭਾਈ ਸਿੱਖੋ, ਤੁਸੀਂ ਵੀ ਫੋਕਸਡ ਰਹੋ ਬੱਚਿਆਂ ਦੀ ਤਰ੍ਹਾਂ, ਇਸੇ ਤਰ੍ਹਾਂ ਵੀ ਆਪਣੇ ਏਮ ਪ੍ਰਤੀ ਫੋਕਸ ਰਹਿ ਕੇ ਜਿਹੜਾ ਪੜ੍ਹਨਾ, ਕੰਮ ਕਰਨਾ ਜਿਹੜਾ ਉਹ ਸਿੱਖੋ। ਸੋ ਮੈਂ ਦੁਬਾਰਾ ਹਰਸੀਰਤ ਨੂੰ ਬਹੁਤ ਵਧਾਈ ਦਿੰਦਾ।
ਤੁਹਾਡੀ ਸਰਕਾਰ ਦਾ ਵੀ ਏਮ ਹੈ ਸਿੱਖਿਆ ਦਾ, ਇਹ ਬੇਟੀ ਫਸਟ ਆਈ ਹੈ, ਕੀ ਇਹਦੀ ਅੱਗੇ ਪੜ੍ਹਾਈ ਲਈ ਕੋਈ ਸਰਕਾਰ ਕੋਈ ਕਦਮ ਚੁੱਕੇਗੀ, ਕੋਈ ਫ੍ਰੀ ਐਜੂਕੇਸ਼ਨ ਵਾਸਤੇ ਜਾਂ?
ਦੇਖੋ, ਉਹ ਤੋਂ ਸਰਕਾਰ ਦੀਆਂ ਸਕਾਲਰਸ਼ਿਪ ਸਕੀਮ 'ਚ ਵੈਸੇ ਹੀ ਹੁੰਦੀਆਂ ਨੇ, ਜਿਹੜੇ ਬੱਚੇ ਟੌਪ ਜਿਹੜੇ ਆ ਉਹ ਕਰਦੇ ਆ। ਤੇ ਬਾਕੀ ਇਹ ਤਾਂ ਅ, ਸਾਡੀ ਕਹਿ ਲਓ ਮੇਰੀ ਭਤੀਜੀ ਵੀ ਆ, ਸਿਮਰ ਜੀ ਵੱਡੇ ਭਰਾ ਨੇ, ਕੋਈ ਹਮੇਸ਼ਾ ਸਰਕਾਰ ਤੌਰ ਤੇ ਵੀ, ਨਿੱਜੀ ਤੌਰ ਤੇ ਵੀ ਇਹਨਾਂ ਦੇ ਨਾਲ ਅ, ਮੈਂ ਹਮੇਸ਼ਾ ਜਿਹੜਾ ਇਸ ਪਰਿਵਾਰ ਦੇ ਨਾਲ ਖੜਾ।
ਤੁਸੀਂ ਨਾਮ ਰੋਸ਼ਨ ਕੀਤਾ ਹੈਗਾ ਬਰਨਾਲੇ ਦਾ।
ਸਰ, ਅੱਜ ਮੈਂ ਬਹੁਤ ਖੁਸ਼ ਹਾਂ। ਸ- ਅ, ਸਭ ਤੋਂ ਪਹਿਲਾਂ sir, thank you so much ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਰ ਆਪ ਆਏ ਨੇ ਮੈਨੂੰ ਕੰਗ੍ਰੈਚੁਲੇਟ ਕਰਨ ਦੇ ਲਈ ਤੇ ਅ, ਮੇਰੇ ਸਕੂਲ ਦੇ ਪ੍ਰਿੰਸੀਪਲ, ਟੀਚਰ ਸਭ ਨੇ ਬਹੁਤ ਸਪੋਰਟ ਕੀਤੀ ਹੈ ਮੈਨੂੰ।
ਤੁਹਾਡਾ ਬੇਟਾ ਏਮ ਕੀ ਹੈ, ਕੀ ਬਣਨਾ ਚਾਹੁੰਦੇ ਹੋ ਤੁਸੀਂ ਅੱਗੇ?
ਅ, ਸਰ, ਮੈਂ ਐਮ ਬੀ ਬੀ ਐਸ ਕਰਨੀ ਆ।
ਐਮਬੀਬੀਐਸ, ਤੁਸੀਂ ਮੈਡੀਕਲ ਕੀਤੀ?
ਹਾਂਜੀ ਸਰ।
ਉਸ ਤੋਂ ਬਾਅਦ ਐਮਡੀ ਤੁਸੀਂ ਸੋਚਿਆ ਕਿਸ ਸਪੈਸ਼ਲਿਸਟ?
ਗਾਇਨੋਕੋਲੋਜਿਸਟ ਸੋਚਿਆ ਸਰ ਮੈਂ।
ਬੇਟਾ, ਬੀਇੰਗ ਇੱਕ ਵੂਮਨ ਹੋਣ ਦੇ ਨਾਤੇ ਤੁਹਾਨੂੰ ਘਰੋਂ ਕਿੰਨੀ ਸਪੋਰਟ ਮਿਲੀ ਸਟੱਡੀ ਦੇ ਵਿੱਚ?
ਬਹੁਤ ਸਪੋਰਟ ਹੈ ਸਰ। ਮੇਰੇ ਪੇਰੈਂਟਸ ਨੇ ਮਤਲਬ ਅ, ਕਦੇ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ ਹੈਗਾ ਤੇ ਅ, ਹਮੇਸ਼ਾ ਸਪੋਰਟ ਕੀਤੀ ਹੈ ਮੇਰੇ ਹਰ ਇੱਕ ਡਿਸੀਜਨ ਦੇ ਨਾਲ।
ਸਭ ਤੋਂ ਪਹਿਲਾਂ ਬੇਟੇ, ਅੱਜ ਕਿੱਥੋਂ ਪਤਾ ਲੱਗਿਆ ਇਸ ਪ੍ਰਾਪਤੀ ਦਾ?
ਅ, ਮੈਨੂੰ ਮੰਮਾ ਦੀ ਕਾਲ ਆਈ ਸੀਗੀ, ਮੈਂ ਬਾਹਰ ਸੀਗੀ। ਸਰ।
ਕਿਵੇਂ ਲੱਗਿਆ ਫਿਰ ਕਿ?
ਮੈਨੂੰ ਬਹੁਤ ਖੁਸ਼ੀ ਹੋਈ ਸਰ ਤੇ
ਬੇਟਾ, ਸੀਗਾ ਤੁਸੀਂ ਟੌਪ ਕਰ ਜੋਗੇ ਪੰਜਾਬ ਦੇ ਵਿੱਚ, ਇਸ ਟਾਈਮ ਐਗਜ਼ਾਮ ਦੇ ਰਹੇ ਸੀ?
ਅ, ਸਰ, ਪੇਪਰ ਜਦੋਂ ਮੈਂ ਦਿੱਤੇ ਆ ਤੇ ਮੈਨੂੰ ਕੌਨਫੀਡੈਂਸ ਸੀ ਕਿ ਮੈਂ ਮੈਰਿਟ ਦੇ ਵਿੱਚ ਆਊਂਗੀ ਤੇ ਟੌਪ ਕੀਤਾ। ਇਹ ਤੋਂ ਬਾਅਦ ਅ, ਬਹੁਤ ਖੁਸ਼ੀ ਹੋਈ ਮੈਨੂੰ ਸੁ- ਸੁਣ ਕੇ।
ਲੜਕੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਬੇਟੇ?
ਕਿ ਜੇ ਜੋ ਕੁਛ ਆਪਾਂ ਸੋਚ ਸਕਦੇ ਹਾਂ ਤਾਂ ਆਪਾਂ ਉਹ ਕਰ ਵੀ ਸਕਦੇ ਹਾਂ।
ਹਰਸੀਰਤ ਜੀ, ਖੇਡਾਂ ਤੇ ਪੜ੍ਹਾਈ ਨੂੰ ਕਿਵੇਂ ਮੇਨਟੇਨ ਰੱਖਦੇ?
ਅ, ਮੇਰੇ ਫਾਦਰ ਬਹੁਤ ਸਪੋਰਟਿਵ ਨੇ। ਸੁਬਾਹ ਗੇਮ ਕਰਵਾ ਅ, ਕਰਵਾਉਣ ਲੈ ਕੇ ਆਉਂਦੇ, ਫਿਰ ਦੁਬਾਰਾ ਘਰੇ, ਫਿਰ ਉਸ ਤੋਂ ਬਾਅਦ ਸਕੂਲ ਲਈ, ਮਤਲਬ ਫੈਮਿਲੀ ਸਪੋਰਟ ਕਰਕੇ ਸਭ ਪੋਸੀਬਲ ਹੋਇਆ ਹੈ।
ਬੜੇ ਟਿਊਸ਼ਨ ਰੱਖੀ ਸੀ ਜਾਂ ਸੈਲਫ ਸਟੱਡੀ ਕੀਤੀ ਸੀ?
ਟਿਊਸ਼ਨਸ ਵੀ ਸੀਗੀਆਂ ਅ,
ਓਕੇ, ਤੇ ਕਿਹਨੂੰ ਤੁਸੀਂ ਆਪਣੀ ਜਿਹੜੀ ਸਫਲਤਾ ਸਿਹਰਾ ਕਿਹਨੂੰ ਦੇਣਾ ਚਾਹੋਗੇ, ਪੇਰੈਂਟਸ ਨੂੰ, ਸਕੂਲਸ ਨੂੰ ਜਾਂ ਟਿਊਸ਼ਨ ਟੀਚਰ?
ਸਾਰਿਆਂ ਨੂੰ ਹੀ, ਸਕੂਲ, ਪੇਰੈਂਟਸ, ਟਿਊਸ਼ਨ ਟੀਚਰਸ, ਸਭ ਨੂੰ ਹੀ। ਹਾਂਜੀ ਸਰ, ਹਾਂਜੀ।
ਅਹ ਕਰਮਜੀਤ ਜੀ, ਤੁਹਾਡੀ ਬੇਟੀ ਨੇ ਪੰਜਾਬ ਭਰ ਚੋਂ ਝੰਡੇ ਗੱਡੇ ਆ, ਤੀਸਰਾ ਸਥਾਨ ਹਾਸਲ ਕੀਤਾ, ਕਿਵੇਂ ਦੇਖਦੇ ਹੋ, ਕੀ ਲੱਗਦਾ ਤੁਹਾਨੂੰ?
ਸਰ, ਜਿਵੇਂ ਬੇਟੀਆਂ ਹਮੇਸ਼ਾ ਮਾਣ ਵਧਾਉਂਦੀਆਂ ਨੇ ਮਾਪਿਆਂ ਦਾ, ਸਾਡੀ ਬੇਟੀ ਨੇ ਵੀ ਸਾਡਾ ਸਿਰ ਉੱਚਾ ਕੀਤਾ ਜੀ ਤੇ ਪੂਰੇ ਮਾਨਸਾ ਜ਼ਿਲ੍ਹੇ ਦਾ, ਪੰਜਾਬ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਗਾ। ਸਾਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਹੈ।
ਬੇਟੀ ਕਹਿੰਦੀ ਹੈ ਵੀ ਆਈਏਐਸ ਬਣਨਾ ਹੈ ਤੇ ਉਹਦੇ ਲਈ ਫਿਰ ਸਪੋਰਟ?
ਫੁੱਲ ਸਪੋਰਟ ਆਈ ਸਾਡੇ ਵੱਲੋਂ। ਬਾਕੀ ਇਹਦੀ ਜਿਹੜੀ ਹੈ ਨਾ ਡੈਡੀਕੇਸ਼ਨ, ਇਹਨੂੰ ਉਹ ਅੱਗੇ ਲਿਜਾ ਰਹੀ ਹੈ। ਇਹ ਆਪਣੇ ਕੰਮ ਪ੍ਰਤ- ਪ੍ਰਤੀ ਬਹੁਤ ਸਮਰਪਿਤ ਆ ਤੇ ਅਸੀਂ ਹਮੇਸ਼ਾ ਇਹਨੂੰ ਕਦੇ ਵੀ ਹੋਰ ਕਿਸੇ ਕੰਮ ਨੂੰ ਕਿਹਾ ਨਹੀਂ ਹੈਗਾ ਵੀ ਅਰਸ਼ ਆਹ ਕਰ ਲਾ, ਉਹ ਕਰ ਲਾ, ਹਨਾ। ਜੋ ਪੜ੍ਹ ਪੜ੍ਹਦੀ ਆ ਤਾਂ ਪੜ੍ਹ ਰਹੀ ਆ। ਅਸੀਂ ਬਿਲਕੁਲ ਵੀ ਉਹਨੂੰ ਡਿਸਟਰਬ ਨਹੀਂ ਕੀਤਾ ਕਦੇ, ਬਲਕਿ ਉਹਦਾ ਜਿੰਨਾ ਹੋ ਸਕਦਾ ਅਸੀਂ ਉਹਦਾ ਸਹਿਯੋਗ ਕੀਤਾ।
ਇੱਕ ਛੋਟੇ ਕਸਬੇ 'ਚ ਜੋਗੇ ਤੋਂ ਅਰਸ਼ ਨੇ ਭੀਖੀ ਆ ਕੇ ਪੜ੍ਹਨਾ ਅਤੇ ਜਿਹੜੇ ਵੱਡੇ ਵੱਡੇ ਪੈਸੇ ਖਰਚਦੇ ਆ ਬੱਚਿਆਂ ਤੇ, ਉਹਦੇ ਮੁਕਾਬਲੇ 'ਚ ਅਰਸ਼ ਨੇ ਮਿਹਨਤ ਇੰਨੀ ਕੀਤੀ ਹੈ। ਤੁਹਾਨੂੰ ਕਿਵੇਂ ਲੱਗਦਾ ਵੀ ਅਰਸ਼ ਸ਼ੁਰੂ ਤੋਂ ਹੀ ਇਹ ਚਿੰਗਾਰੀ ਸੀ ਇਹਦੇ ਵਿੱਚ ਜਾਂ ਕੋਈ- ਕੋਈ ਹੋਰ ਤੁਸੀਂ ਮਦਦ ਕੀਤੀ ਹੈ ਇਹਨਾਂ ਦੀ?
ਨਹੀਂ, ਸ਼ੁਰੂ ਤੋਂ ਹੀ ਸੀ, ਸ਼ੁਰੂ ਤੋਂ ਹੀ ਸੀ। ਪਹਿਲਾਂ ਜਿਹੜਾ ਲੋਕਲ ਉੱਥੇ ਸਰਬਹਿਤਕਾਰੀ ਸਕੂਲ ਸੀਗਾ, ਉੱਥੇ ਦਸਵੀਂ ਤੱਕ ਪੜ੍ਹੀ ਆ। ਉੱਥੇ ਵੀ ਹਮੇਸ਼ਾ ਪਹਿਲੀ ਪੋਜੀਸ਼ਨ ਤੇ ਆਉਂਦੀ ਰਹੀ ਆ ਤੇ ਦਸਵੀਂ ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚੋਂ ਮੈਰਿਟ ਦੇ ਵਿੱਚ ਆਈ ਸੀ। ਤੇ ਉਦੋਂ ਇਹਨੂੰ ਥੋੜਾ ਜਿਹਾ ਹੈਗਾ ਸੀਗਾ, ਦੁੱਖ ਹੋਇਆ ਵੀ ਮੇਰਾ ਹੋਰ ਵਧੀਆ ਨੰਬਰ ਆ ਸਕਦੇ ਸੀ, ਪਰ ਇਸ ਵਾਰ ਇਹਨੇ ਜਿੰਨਾ ਐਕਸਪੈਕਟ ਕੀਤਾ ਸੀ ਉਦੋਂ ਉਹ ਤੋਂ ਵਧੀਆ ਮਿਲਿਆ ਇਹਨੂੰ ਰਿਜ਼ਲਟ ਤੇ ਇਸ ਗੱਲ ਦੀ ਸਾਨੂੰ ਬਹੁਤ ਤਸੱਲੀ ਵੀ ਹੈ, ਖੁਸ਼ੀ ਵੀ ਹੈ।
ਸਰ, ਕੀ ਨਾਮ ਹੈ ਜੀ?
आ, मेरा नाम संजीव कुमार।
ਸੰਜੀਵ ਜੀ, ਅ, ਤੁਹਾਡੇ ਸਕੂਲ ਦੀ ਬੱਚੀ ਦਾ ਪੂਰੇ ਅ, ਪੂਰੇ ਪੰਜਾਬ 'ਚ ਤੀਸਰਾ ਸਥਾਨ ਹਾਸਲ ਕੀਤਾ, ਕੀ ਕਹਿਣਾ ਚਾਹੋਗੇ?
आ, इसके लिए सर बच्ची को और बच्ची के माता पिता को, अध्यापकों को मेरी तरफ से, प्रबंध समिति की तरफ से बहुत बहुत बधाई।
ਸਰ, ਕਿਸ ਤਰ੍ਹਾਂ ਲੱਗਦਾ ਸੀ ਜਦੋਂ ਬੱਚੀ ਇਹ ਤੁਹਾਡੇ ਕੋਲ ਪੜ੍ਹਦੀ ਸੀ ਵੀ ਮੈਂ ਜੋਗੇ ਤੋਂ ਆਉਂਦੀ ਸੀ?
जी जी।
ਉਮੀਦ ਸੀ ਕਿ ਅਰਸ਼ ਇਹ ਪੋਜੀਸ਼ਨ ਹਾਸਲ ਕਰੇਗੀ ਜਾਂ ਲ- ਬਾਈ ਲੱਕ ਹੈ?
नहीं, डेफिनेटली हम लोगों को ये फर्स्ट पोजीशन की होप थी कि पूरे पंजाब में इसकी फर्स्ट पोजीशन आएगी। थर्ड पोजीशन आई, लेकिन ये हमारे लिए भी फर्स्ट पोजीशन ही है।
ਹੋਰ ਬੱਚਿਆਂ ਨੂੰ ਕਿਵੇਂ ਲੱਗਦਾ ਤੁਹਾਨੂੰ ਵੀ ਅਹ, ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਅਰਸ਼ ਨੇ ਇੱਕ ਛੋਟੇ ਕਸਬੇ ਚੋਂ ਐਡੀ ਪੋਜੀਸ਼ਨ ਹਾਸਲ ਕੀਤੀ ਹੈ, ਹੋਰ ਕਿਵੇਂ ਮੈਸੇਜ ਦੇਣਾ ਚਾਹੋਗੇ?
बच्ची की कड़ी मेहनत, अनुशासन में रहना और अपने काम में लगन रखना, ये बच्ची के गुण हैं जिनके कारण जो है ये बच्ची जो है प्रथम स्थान पर रही है थर्ड विद्यालय में और थर्ड पोजीशन जो पूरे पंजाब में रही है।
ਤੁਹਾਡੀ ਲੜਕੀ ਨੇ ਤੀਸਰਾ ਸਥਾਨ ਹਾਸਲ ਕੀਤਾ ਪੂਰੇ ਪੰਜਾਬ 'ਚ, ਕਿਵੇਂ ਲੱਗ ਰਿਹਾ?
ਸਰ, ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਖੁਸ਼ੀ ਹੋ ਰਹੀ ਹੈ ਕਿ ਹਨਾ ਕਿ ਬੇਟੀ ਨੇ ਤੀਸਰਾ ਸਥਾਨ ਹਾਸਿਲ ਕੀਤਾ ਤੇ ਇਸ ਨਾਲ ਸਾਡਾ ਸਾਰਿਆਂ ਦਾ ਮਾਣ ਵਧਾਇਆ ਇਸ ਨੇ।
ਅੱਛਾ, ਅਹ, ਕਿੰਨੀ ਕੁ ਮਿਹਨਤ ਕਰਦੀ ਸੀ ਜਾਂ ਮਤਲਬ ਕਦੇ ਲੋੜ ਪਈ ਕਹਿਣ ਦੀ ਵੀ ਪੜ੍ਹ ਲੈ?
ਨਹੀਂ ਸਰ, ਜਦੋਂ ਤੱਕ ਹੁਣ ਦੇਖੋ ਇੰਨੀ ਵੱਡੀ ਹੋ ਗਈ ਪਲੱਸ ਟੂ ਤੱਕ, ਮੈਨੂੰ ਕਦੇ ਵੀ ਜ਼ਰੂਰਤ ਨਹੀਂ ਪਈ ਕਿ ਬੇਟਾ ਬੁੱਕ ਉਠਾ ਲਓ। ਇਹ ਜ਼ਰੂਰ ਕਹਿਣਾ ਪੈਂਦਾ, ਬੇਟਾ ਬੁੱਕ ਰੱਖ ਦਿਓ, ਬਹੁਤ ਟਾਈਮ ਹੋ ਗਿਆ ਹਨਾ ਪੜ੍ਹਦੇ ਹੋਏ, ਕਿ ਹੁਣ ਸੋ ਜਾਓ, ਸੁਬਾਹ ਉਠਾ ਦਾਂਗੇ। ਇੰਨਾ ਕੁ ਮੈਨੂੰ ਕਹਿਣਾ ਪੈਂਦਾ ਕਿ ਬੁੱਕ ਰੱਖ ਦਿਓ, ਅਦਰਵਾਈਜ਼ ਇਹ ਬੁੱਕ ਨਾਲ ਹਮੇਸ਼ਾ ਹੀ ਇਹਨੂੰ ਪਿਆਰ ਰਿਹਾ ਕਿ ਮੈਂ ਪੜ੍ਹਾਂ।
ਆਈਪੀਐਸ ਕਰਨ ਦੀ ਗੱਲ ਕੀਤੀ ਹੈ, ਬੜੀ ਤਿਆਰੀ ਵੀ ਲੱਗਦੀ ਹੈ, ਬੜਾ ਪੈਸੇ ਵੀ ਲੱਗਦੇ, ਕਿਸ ਤਰੀਕੇ ਨਾਲ ਦੇਖਦੇ ਹੋ ਫਿਰ?
ਨਹੀਂ ਸਰ, ਸਹਿਯੋਗ ਸਾਡੇ ਵੱਲੋਂ ਪੂਰਾ ਹੈ। ਜਿਸ ਤਰ੍ਹਾਂ ਦੀ ਇਹ ਬਣਨਾ ਚਾਹੁੰਦੀ ਹੈ, ਅਸੀਂ ਪੂਰਾ ਸਹਿਯੋਗ ਦੇਵਾਂਗੇ। ਬੱਚੇ ਦੀ ਮਿਹਨਤ ਹੈ ਕਿ ਬੱਚੇ ਦਾ ਲੱਕ ਹੈ ਕਿ ਉਹਨੂੰ ਕਿਸ ਤਰ੍ਹਾਂ ਦਾ ਮਿਲਦਾ ਹੈ, ਲੇਕਿਨ ਸਾਡੇ ਵੱਲੋਂ ਪੂਰਾ ਸਹਿਯੋਗ ਹੈ।
ਹੋਰ ਮਾਪੇ ਵੀ ਨੇ ਜਿਹੜੇ ਬੱਚਿਆਂ ਨੂੰ ਖੁੱਲ੍ਹ ਨਹੀਂ ਦਿੰਦੇ ਜਾਂ ਮਤਲਬ ਅਹ, ਕਿਤੇ ਨਾ ਕਿਤੇ ਕੁੜੀਆਂ ਨੂੰ ਜਿਹੜਾ ਪਿੱਛੇ ਰੱਖ ਕੇ ਚੱਲਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਵੋਗੇ?
ਸਰ, ਮੈਂ ਉਹਨਾਂ ਨੂੰ ਕਹੂੰਗੀ ਕਿ ਬੱਚਾ ਚਾਹੇ ਬੇਟਾ ਹੈ ਚਾਹੇ ਬੇਟੀ, ਉਹਨਾਂ ਨੂੰ ਉਡਾਨ ਦਿਓ, ਪੜ੍ਹਾਓ ਉਹਨਾਂ ਨੂੰ ਹਨਾ, ਆਪਣੇ ਪੈਰਾਂ ਤੇ ਖੜੇ ਹੋਣ ਦਿਓ। ਤਾਂ ਫੁੱਲ ਸਪੋਰਟ ਪੇਰੈਂਟਸ ਨੂੰ ਕਰਨੀ ਚਾਹੀਦੀ ਹੈ, ਚਾਹੇ ਉਹ ਬੇਟਾ ਚਾਹੇ ਬੇਟੀ।
ਪ੍ਰਧਾਨ ਜੀ, ਇੱਕ ਮਿੰਟ, ਪ੍ਰਧਾਨ ਜੀ।
ਕੋਈ ਨਹੀਂ, ਕੋਈ ਬਸ ਬੇਟੇ, ਵਧਾਈਆਂ।
ਹਾਂਜੀ ਸਰ।
ਬਹੁਤ ਖੁਸ਼ੀ ਦੀ ਗੱਲ ਹੈ ਬੇਟੇ।
ਹਾਂਜੀ।